ਸਮਝਦਾਰ ਹੋਣਾ ਇੱਕ ਵੱਖਰੀ ਗੱਲ ਹੁੰਦੀ ਹੈ, ਹੋਣਾ ਵੀ ਚਾਹੀਦਾ ਹੈ ਸਮਝਦਾਰ। ਚਤਰ ਚਲਾਕ ਹੋਣਾ ਇੱਕ ਹੋਰ ਗੱਲ ਹੁੰਦੀ ਹੈ। ਚਤਰ ਬੰਦਾ ਕਦੇ ਵੀ ਰੱਬ ਨੂੰ ਨਹੀਂ ਪਾ ਸਕਦਾ। ਚਤੁਰਾਈ ਨਾ ਚਤੁਰਭੁਜ ਪਾਈਐ, ਨਹੀਂ ਪਾਇਆ ਜਾਂਦਾ। ਚਤੁਰਾਈਆਂ ਨਹੀਂ ਚੱਲਦੀਆਂ ਉੱਥੇ। ਸਿਆਣਾ ਹੋਣਾ ਹੋਰ ਗੱਲ ਹੈ, ਹੋਣਾ ਚਾਹੀਦਾ ਹੈ। ਸਿਆਣਾ ਹੋਣਾ ਚਾਹੀਦਾ ਹੈ ਇਨਸਾਨ, ਸਿੱਖ ਸਿਆਣਾ ਹੋਣਾ ਚਾਹੀਦਾ ਹੈ। ਪਤਾ ਹੋਣਾ ਚਾਹੀਦਾ ਹੈ ਕਿ ਮੇਰਾ ਗੁਰੂ, ਜਿਸ ਨੂੰ ਮੈਂ ਨਮਸਕਾਰ ਕਰਨਾ, ਜਿਹਦੇ ਅੱਗੇ ਮੈਂ ਅਰਦਾਸ ਬੇਨਤੀ ਕਰਨਾ, ਇਹ ਲੋਕ ਤੇ ਪਰਲੋਕ ਦੇ ਵਿੱਚ ਮੇਰਾ ਸਹਾਈ ਹੈ, ਮੈਂ ਤਾਂ ਇਹਨੂੰ ਨਮਸਕਾਰ ਕਰਦਾ। ਪਤਾ ਹੋਣਾ ਚਾਹੀਦਾ ਸਿੱਖ ਨੂੰ ਕਿ ਇਹਦੇ ਵਿੱਚ ਕੀ ਲਿਖਿਆ ਹੋਇਆ, ਗੁਰੂ ਸਾਨੂੰ ਕੀ ਗਿਆਨ ਦੇ ਕੇ ਗਏ, ਗੁਰੂ ਸਾਨੂੰ ਜੀਵਨ ਜਾਚ ਸਿਖਾ ਕੇ ਗਏ ਨੇ ਕਿ ਐ ਬੰਦਿਆ, ਆਹ ਕਰਮ ਤੂੰ ਕਰਨੇ ਨੇ ਤੇ ਆਹ ਨਹੀਂ ਕਰਨੇ, ਤੇਰਾ ਜੀਵਨ ਇਸ ਤਰ੍ਹਾਂ ਸਫਲ ਹੋਣਾ ਹੈ। ਗੁਰੂ ਦੱਸ ਕੇ ਗਿਆ ਇਸ। ਪਰ ਜੇ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਆਪਣੇ ਜੀਵਨ 'ਚ ਵਸਾਵਾਂਗੇ, ਤਾਂ ਜੀਵਨ ਸਫਲ ਹੋਣਾ। ਸਿਆਣਾ ਹੋਣਾ ਚਾਹੀਦਾ ਹੈ, ਸਿਆਣਾ ਹੋਣਾ ਚਾਹੀਦਾ ਹੈ, ਪਰ ਚਤਰ ਨਹੀਂ ਹੋਣਾ ਚਾਹੀਦਾ। ਚਤਰ ਬੰਦਾ ਕਦੇ ਵੀ ਰੱਬ ਨੂੰ ਨਹੀਂ ਪਾ ਸਕਦਾ। ਤੇ ਇੱਕ ਗੱਲ ਚੇਤੇ ਰੱਖਣੀ, ਤੇ ਜੇ ਸਿਆਣਪ ਵਰਤਣ ਲੱਗ ਜਾਵੇ ਗੁਰੂ ਨਾਲ, ਫੇਰ ਵੀ ਨਹੀਂ ਪਾ ਸਕਦਾ। ਮਹਾਰਾਜ ਨੇ ਜ਼ਿਕਰ ਵੀ ਕੀਤਾ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਹਿੰਦੇ ਇੱਕ ਵੀ ਨਾਲ ਨਹੀਂ ਚੱਲਣਾ ਗੁਰੂ ਕੋਲ ਨਹੀਂ। ਹਾਂ, ਤੂੰ ਅੰਦਰੋਂ ਸਿਆਣਾ, ਬਾਹਰੋਂ ਭੋਲਾ। ਭਾਈ ਗੁਰਦਾਸ ਕਹਿੰਦੇ, ਅੰਦਰੋਂ ਸਿਆਣਾ ਹੋਵੇ ਤੂੰ, ਬਾਹਰੋਂ ਭੋਲਾ ਹੋਵੇ। ਸਿੱਖ ਇਸ ਤਰ੍ਹਾਂ ਦਾ ਹੋਣਾ ਚਾਹੀਦਾ।